ਹਾਂਜੀ, ਵੀਡੀਓ ਦੇਖ ਰਹੇ ਸਾਰੇ ਹੀ ਵੀਰਾਂ ਭੈਣਾਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਜੋ ਸਮੇਂ ਦੀ ਭਗਵੰਤ ਮਾਨ ਸਰਕਾਰ ਨੇ ਇਸ ਵਾਰ ਦੇ ਸੈਸ਼ਨ ਦੇ ਵਿੱਚ ਕਾਫੀ ਸਾਰੇ ਜਿਹੜੇ ਫੈਸਲੇ ਨੇ ਖਜ਼ਾਨਾ ਭਰਨ ਦੇ ਵਾਸਤੇ ਲਏ ਨੇ। ਸਰਕਾਰ ਨੇ ਆਪਣੀ ਮਾਲੀ ਹਾਲਤ ਦੇਖਦੇ ਹੋਏ, ਖਜ਼ਾਨੇ ਦੀ ਜਿਹੜੀ ਉਹ ਮਾੜੀ ਹਾਲਤ ਨੂੰ ਦੇਖਦੇ ਹੋਏ ਕਾਫੀ ਸਾਰੇ ਟੈਕਸ ਅਤੇ ਕਾਫੀ ਸਾਰੇ ਅਜਿਹੇ ਫੈਸਲੇ ਸਰਕਾਰ ਨੇ ਲਏ ਨੇ ਜੋ ਕਿ ਖਜ਼ਾਨਾ ਭਰਨ ਦੇ ਵਾਸਤੇ ਨੇ। ਉਹਨਾਂ ਦੇ ਵਿੱਚੋਂ ਸਰਕਾਰ ਨੇ ਇੱਕ ਫੈਸਲਾ ਲਿਆ ਘਰੇਲੂ ਬਿਜਲੀ ਖਪਤਕਾਰਾਂ ਵਾਸਤੇ, ਜਿਹਦੇ ਨਾਲ ਕਿ ਹੁਣ ਜਿਹੜੀ ਆਪਾਂ ਨੂੰ ਬਿਜਲੀ ਹੈ ਉਹ ਪ੍ਰਤੀ ਯੂਨਿਟ 3 ਰੁਪਏ ਤੋਂ ਲੈ ਕੇ 3.5 ਰੁਪਏ ਤੱਕ ਜਿਹੜੀ ਉਹ ਮਹਿੰਗੀ ਹੋਣ ਜਾ ਰਹੀ ਹੈ। ਇਹ ਫੈਸਲਾ ਜਿਹੜਾ ਸਰਕਾਰ ਨੇ ਲਿਆ ਉਹ ਬਿਜਲੀ ਸਬਸਿਡੀ ਦੇ ਉੱਪਰ ਹੈ, ਜੋ ਕਿ ਪਿਛਲੇ ਸਮੇਂ ਦੇ ਵਿੱਚ ਚੰਨੀ ਸਰਕਾਰ ਨੇ 2021 ਦੇ ਵਿੱਚ ਇੱਕ ਫੈਸਲਾ ਕੀਤਾ ਸੀ, ਜਿਹਦੇ ਨਾਲ ਘਰੇਲੂ ਬਿਜਲੀ ਦੇ ਜਿਹੜੇ ਖਪਤਕਾਰ ਸਨ, ਜਿਨ੍ਹਾਂ ਦਾ ਲੋਡ 0 ਤੋਂ ਲੈ ਕੇ 7 ਕਿਲੋਵਾਟ ਤੱਕ ਦਾ ਸੀ, ਉਹਨਾਂ ਨੂੰ ਚੰਨੀ ਸਰਕਾਰ ਨੇ ਪ੍ਰਤੀ ਯੂਨਿਟ ਦੇ ਮਗਰ 3 ਰੁਪਏ ਤੋਂ ਲੈ ਕੇ 3.5 ਰੁਪਏ ਤੱਕ ਜਿਹੜੀ ਉਹ ਬਿਜਲੀ ਸਬਸਿਡੀ ਪ੍ਰਤੀ ਯੂਨਿਟ ਦਿੱਤੀ ਸੀ, ਜਿਹਦੇ ਨਾਲ ਕਿ ਬਿਜਲੀ ਜਿਹੜੀ ਉਹ ਕਾਫੀ ਸਸਤੀ ਹੋ ਗਈ ਸੀ ਅਤੇ ਆਮ ਘਰੇਲੂ ਖਪਤਕਾਰਾਂ ਨੂੰ ਕਾਫੀ ਰਾਹਤ ਮਿਲੀ ਸੀ ਉਹਦੇ ਨਾਲ। ਪਰ ਹੁਣ ਸਮੇਂ ਦੀ ਭਗਵੰਤ ਮਾਨ ਸਰਕਾਰ ਨੇ ਖਜ਼ਾਨੇ ਦੀ ਮਾੜੀ ਹਾਲਤ ਨੂੰ ਦੇਖਦੇ ਹੋਏ ਇਸ ਵਾਰ ਦੇ ਸੈਸ਼ਨ ਦੇ ਵਿੱਚ ਉਹ ਜਿਹੜਾ ਸਬਸਿਡੀ ਵਾਲਾ ਫੈਸਲਾ ਸੀ ਉਹ ਰੱਦ ਕਰ ਦਿੱਤਾ ਹੈ ਅਤੇ ਉਹ ਤੁਰੰਤ ਪ੍ਰਭਾਵ ਦੇ ਨਾਲ ਲਾਗੂ ਵੀ ਕਰ ਦਿੱਤਾ ਹੈ। ਇਸ ਬਾਬਤ PSPCL ਨੇ ਇੱਕ ਨੋਟੀਫਿਕੇਸ਼ਨ, ਇੱਕ ਲੈਟਰ ਜਾਰੀ ਕੀਤਾ ਹੈ 5 ਸਤੰਬਰ 2024 ਨੂੰ, ਜਿਹਦੇ ਵਿੱਚ ਕਿ ਸਪਸ਼ਟ ਅਤੇ ਸਾਫ਼ ਸ਼ਬਦਾਂ ਦੇ ਵਿੱਚ ਦੱਸਿਆ ਗਿਆ ਕਿ 5 ਸਤੰਬਰ 2024 ਤੋਂ ਜਿਹੜੀ ਪਿਛਲੀ ਸਰਕਾਰ ਚੰਨੀ ਸਰਕਾਰ ਵੇਲੇ ਸਬਸਿਡੀ ਮਿਲ ਰਹੀ ਸੀ ਘਰੇਲੂ ਖਪਤਕਾਰਾਂ ਨੂੰ, ਜਿਨ੍ਹਾਂ ਦਾ ਲੋਡ 0 ਤੋਂ ਲੈ ਕੇ 7 ਕਿਲੋਵਾਟ ਤੱਕ ਦਾ ਸੀ, ਉਹ ਸਬਸਿਡੀ ਜਿਹੜੀ ਤੁਰੰਤ ਪ੍ਰਭਾਵ ਦੇ ਨਾਲ ਖਤਮ ਕੀਤੀ ਜਾਂਦੀ ਹੈ ਅਤੇ 5 ਸਤੰਬਰ 2024 ਤੋਂ ਬਿਜਲੀ ਦੇ ਜਿਹੜੀਆਂ ਨਵੀਆਂ ਦਰਾਂ ਨੇ ਉਹ ਲਾਗੂ ਹੋ ਚੁੱਕੀਆਂ ਨੇ। ਇੱਥੇ ਦੱਸਣਾ ਬਣਦਾ ਹੈ ਕਿ ਜਿਹੜਾ ਇਹ ਬਿਜਲੀ ਸਬਸਿਡੀ ਖਤਮ ਹੋਣ ਦੇ ਨਾਲ ਜਿਹੜੀ ਪ੍ਰਤੀ ਯੂਨਿਟ ਉਹ 3 ਰੁਪਏ ਤੋਂ ਲੈ ਕੇ 3.5 ਰੁਪਏ ਤੱਕ ਜਿਹੜੀ ਉਹ ਮਹਿੰਗੀ ਹੋ ਚੁੱਕੀ ਹੈ ਅਤੇ ਇਹ ਬਿਜਲੀ ਮਹਿੰਗੀ ਹੋਣ ਦੇ ਨਾਲ ਹੁਣ ਆਪਾਂ ਨੂੰ ਪ੍ਰਤੀ ਯੂਨਿਟ ਜਿਹੜਾ ਉਹ ਖਰਚਾ ਹੈ 8 ਰੁਪਏ ਤੋਂ ਲੈ ਕੇ 8.5 ਰੁਪਏ ਤੱਕ ਕੋਸਟ ਕਰੇਗਾ। ਉਹ ਯੂਨਿਟਾਂ ਦੇ ਹਿਸਾਬ ਨਾਲ ਵੀ ਵੱਧਦਾ ਘੱਟਦਾ ਰਹਿੰਦਾ, ਪਰ ਹੁਣ ਪ੍ਰਤੀ ਯੂਨਿਟ ਐਵਰੇਜ 3 ਰੁਪਏ ਤੋਂ ਲੈ ਕੇ 3.5 ਰੁਪਏ ਤੱਕ ਜਿਹੜੀ ਬਿਜਲੀ ਹੈ ਉਹ ਮਹਿੰਗੀ ਹੋ ਚੁੱਕੀ ਹੈ, ਜਿਸ ਦੇ ਨਾਲ ਪ੍ਰਤੀ ਯੂਨਿਟ ਦਾ ਜਿਹੜਾ ਖਰਚਾ ਉਹ 8 ਰੁਪਏ ਤੋਂ ਲੈ ਕੇ ਲਗਭਗ 8.5 ਰੁਪਏ ਤੱਕ ਕੋਸਟ ਕਰੇਗਾ। ਇੱਥੇ ਇਹ ਵੀ ਦੱਸਣਾ ਬਣਦਾ ਕਿ ਜਿਹੜੇ 600 ਯੂਨਿਟਾਂ ਦੀ ਮਾਫੀ ਚੱਲ ਰਹੀ ਹੈ ਪੰਜਾਬ ਦੇ ਵਿੱਚ, ਉਹ ਉਸੇ ਤਰ੍ਹਾਂ ਜਾਰੀ ਰਹੇਗੀ, ਪਰ ਉਸ ਤੋਂ ਜਿਹੜੀਆਂ ਉੱਪਰ ਯੂਨਿਟਾਂ ਜਿਹੜੀਆਂ ਮੱਚਣਗੀਆਂ, ਜੋ ਕਿ ਸਰਕਾਰ ਦੇ ਜੋ ਵੀ ਰੂਲ ਨੇ ਉਹਨਾਂ ਦੇ ਅਨੁਸਾਰ ਆਪਾਂ ਨੂੰ ਜਿਹੜਾ 8 ਰੁਪਏ ਤੋਂ ਲੈ ਕੇ 8.5 ਰੁਪਏ ਤੱਕ ਜਿਹੜੀ ਬਿਜਲੀ ਦੀ ਉਹ ਪ੍ਰਤੀ ਯੂਨਿਟ ਪਵੇਗੀ। ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਕੋਈ ਆਮ ਲੋਕਾਂ ਦੇ ਵਾਸਤੇ ਫੈਸਲਾ ਕਰੇਗੀ, ਜਿਹਦੇ ਨਾਲ ਆਮ ਲੋਕਾਂ ਨੂੰ ਵੀ ਜਿਹੜਾ ਉਹ ਫਾਇਦਾ ਹੋਵੇਗਾ। ਪਰ ਹੁਣ ਇਹ ਫੈਸਲਾ ਸਰਕਾਰ ਨੇ ਆਪਣੇ ਖਜ਼ਾਨੇ ਨੂੰ ਭਰਨ ਵਾਸਤੇ ਕੀਤਾ ਹੈ, ਕਿਉਂਕਿ ਇਸ ਵਾਰ ਸੈਸ਼ਨ ਦੇ ਵਿੱਚ ਸਰਕਾਰ ਨੇ ਕਾਫੀ ਸਾਰੇ ਫੈਸਲੇ ਕੀਤੇ ਨੇ, ਜਿਵੇਂ ਕਿ ਪੈਟਰੋਲ ਡੀਜ਼ਲ ਮਹਿੰਗਾ ਕਰਨਾ, ਹੋਰ ਵੀ ਕਾਫੀ ਸਾਰੇ ਟੈਕਸ ਲਾਏ ਨੇ, ਜਿਨ੍ਹਾਂ ਦੇ ਨਾਲ ਆਮ ਆਦਮੀ ਦੀ ਜਿਹੜੀ ਜੇਬ ਉੱਪਰ ਜਿਹੜਾ ਉਹ ਕਾਫੀ ਭਾਰ ਪਿਆ। ਆਸ ਕਰਦੇ ਹਾਂ ਸਰਕਾਰ ਤੋਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਲੋਕਾਂ ਨੂੰ ਵੀ ਦੇਖਦੇ ਹੋਏ ਕੋਈ ਫੈਸਲਾ ਕਰੇਗੀ। ਸੋ ਅੱਜ ਦੀ ਵੀਡੀਓ ਵਿੱਚ ਇਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਵੀਡੀਓ ਦੇ ਨਾਲ, ਕਿਸੇ ਹੋਰ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।